ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲਾਤ ਕੋਈ ਸਹੀ ਨਹੀਂ ਹੈਗੇ ਹਜੇ ਤੱਕ ਵੀ। ਇਹ ਫਿਰੋਜ਼ਪੁਰ ਦੇ ਏਰੀਏ ਦੇ ਵਿੱਚ ਕੋਟ ਬੁੱਢੇ ਲਾਗੇ ਬਡਾਲਾ ਪਿੰਡ ਦੇ ਲਾਗੇ ਪਿੰਡ ਹੈ, ਜਿੱਥੇ ਹਜੇ ਤੱਕ ਵੀ ਹਾਲਾਤ ਜਿਹੜੇ ਉਹ ਸਹੀ ਨਹੀਂ ਹੈਗੇ। ਪਾਣੀ ਇੱਧਰ ਵੀ ਘਰਾਂ ਚੋਂ ਹੀ ਪਿਆ।
ਜਾਂ ਤਾਂ ਚਾਹ ਪਾਣੀ
ਇਹ ਮਾਤਾ ਦਾ ਘਰ ਆ ਇਹ ਇਹ ਉਹ ਜਿਹੜਾ ਘਰ ਢੱਠ ਗਿਆ ਮਾਤਾ ਦਾ। ਇੱਥੇ ਘਰ ਸੀ ਮਾਤਾ ਦਾ, ਢੱਠ ਗਿਆ ਤੇ ਹੁਣ ਮਾਤਾ ਜਿਹੜੀ ਇੱਥੇ ਨਹੀਂ ਸਹਾਰਾ ਦਿੱਤਾ ਮਾਤਾ ਵਿਚਾਰੀ ਬਜ਼ੁਰਗ, ਇੱਥੇ ਨਹੀਂ ਵਿਚਾਰਾ ਸਹਾਰਾ ਦਿੱਤਾ।
ਬਹੁਤ ਵੱਡਾ ਨੁਕਸਾਨ ਪੰਜਾਬ ਦਾ।
ਉਹ ਘਰ ਦੇ ਵਿੱਚ ਸੀਗੀ ਵਿਚਾਰੇ, ਪਾਣੀ ਨਾਲ ਢੱਠ ਚੁੱਕਾ ਹੈ। ਵਾਹਿਗੁਰੂ, ਇਦਾਂ ਦੀਆਂ ਮਦਦ ਆਪਾਂ ਨੂੰ ਕਰਨੀਆਂ ਚਾਹੀਦੀਆਂ। ਆਪਾਂ ਰਾਸ਼ਨ ਜਾਂ ਕੋਈ ਹੋਰ, ਮਾਤਾ ਵਿਚਾਰੀ ਬਹੁਤ ਲੋੜਵੰਦ ਪਰਿਵਾਰ ਆ, ਘਰ ਢੱਠ ਗਿਆ ਤੇ ਆਪਾਂ ਅ, ਰਾਸ਼ਨ ਜਾਂ ਹੋਰ ਚੀਜ਼ਾਂ ਨਾ ਦੇਖੀਏ ਸੰਗਤ ਜੀ। ਇਹ ਚੀਜ਼ਾਂ ਕਿਤੇ ਲੋੜਵੰਦ ਦੇ ਘਰ ਬਣਾ ਦਿਓ, ਕੋਈ ਉਹਦੀ ਮਦਦ ਕਰ ਦਿਓ ਤੇ ਜੇ ਬਾਅਦ ਦੇ ਵਿੱਚ ਦੇਖਾਂ ਕੀ ਨੁਕਸਾਨ ਹੁੰਦਾ, ਉਹ ਚੀਜ਼ਾਂ ਆਪਾਂ ਦੇਈਏ, ਆਪਾਂ ਨਾ ਰਾਸ਼ਨ ਦੇ ਵਾਲੇ ਪੈਸਾ ਬਰਬਾਦ ਕਰੀਏ। ਮਾਤਾ, ਘਰ ਕੌਣ ਕੌਣ ਆ?
ਕੀ ਬਈ?
ਘ- ਘਰ ਕੌਣ ਕੌਣ ਆ ਮਾਤਾ?
ਘਰ ਸਾਰੇ ਬਣਾਏ ਨੂੰ ਸਾਨੂੰ ਕੋ ਕੁਛ
ਕੱਲੀ ਆ ਤੂੰ ਰਹਿੰਦੀ ਮਾਤਾ?
ਬਸ, ਨਾ ਕੋਈ ਜਾਇਦਾਦ ਨਾ ਕੁਛ ਵੀ ਨਹੀਂ, ਕੱਖ ਵੀ ਨਹੀਂ।
ਵਾਹਿਗੁਰੂ। ਅੱਛਾ, ਕਿੱਥੇ ਗਿਆ?
ਉਹ ਅੰਕਲ ਨਾਲ ਗਿਆ, ਮੱਝਾਂ ਦਾ ਚਾਰ ਨਹੀਂ ਲੈਣ ਗਏ,
ਆ
ਹਾਂ, ਅੱਛਾ ਅੱਛਾ
ਵੰਡ ਦੇਣੇ ਉੱਥੇ ਗਏ।
ਦੁੱਧ ਤੇ ਗੁਜ਼ਾਰਾ ਕਰਦੇ,
ਅੱਛਾ ਕੌਣ ਕੱਲੀ ਰਹਿੰਦੀ ਮਾਤਾ ਨਾਲ ਤੇ ਕੌਣ ਕੌਣ ਘਰ ਦੇ ਵਿੱਚ ਰਹਿੰਦੇ?
ਹਾਂ, ਇਹ ਬੇਟਾ ਤੇ ਇਹਦਾ ਇਹ ਦੋਵੇਂ।
ਦੁੱਧ ਤੇ ਗੁਜ਼ਾਰਾ ਕਰਦੇ ਆ।
ਵਿਆਹੇ ਆ ਬੇਟਾ?
ਨਹੀਂ ਕਿ ਇਹਨਾਂ ਨੇ।
ਅੱਛਾ, ਤੇ ਘਰ ਢੱਠ ਗਿਆ।
ਹਾਂਜੀ।
ਵਾਹਿਗੁਰੂ ਵਾਹਿਗੁਰੂ।
ਆ ਦੁੱਧ ਤੇ ਗੁਜ਼ਾਰਾ ਕਰਦੇ ਆ। ਲੜਕਾ ਵਿਚਾਰਾ ਬਾਈ ਦੇ ਨਾਲ ਰਹਿੰਦਾ ਤੇ ਚੱਲ ਇੱਥੇ ਇਹਨਾਂ ਦੇ ਘਰੋਂ ਖਾਈ ਪੀ।
ਹੋਰ ਤੇ ਆ ਲੈ ਲਓ, ਹੋਰ ਦਿਓ ਹੋਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਚਲੋ ਠੀਕ ਹੈ ਸਰ।
ਰਾਸ਼ਨ ਦਿੱਤਾ ਜਾ ਰਿਹਾ ਜੀ,
ਮਾਤਾ, ਘਰ ਦਾ ਨੁਕਸਾਨ ਤਾਂ ਨਹੀਂ ਹੋਇਆ?
ਹੈਂ?
ਤੇੜਾ ਤੂੜਾ ਤਾਂ ਨਹੀਂ ਆਈਆਂ ਘਰ ਨੂੰ?
ਰਾਸ਼ਨ ਵੰਡਿਆ ਜਾ ਰਿਹਾ ਵੀਰ ਕੁਲਵੰਤ ਗੁਰੂ ਕੀ ਰਸੋਈ ਤੋਂ ਤੇ ਨਾਲ ਗੁਰਪ੍ਰੀਤ ਭਾਜੀ ਸਾਡੇ ਲਾਂਡਰਾਂ ਵਾਲੇ, ਜਿੱਥੇ ਨਾਲ ਥਲੀ ਸੰਦੀਪ ਸਾਰੇ ਅੱਜ ਰਾਸ਼ਨ
ਕਿਹੜੀ ਕੰਧ ਡਿੱਗੀ ਹੈ ਬਾਈ?
ਆ ਲਓ ਬਾਈ।
ਦਿੱਤਾ ਜਾ ਰਿਹਾ ਹੈ ਹਰੀ ਕੇ। ਆ ਮਾਤਾ, ਕਿਹੜਾ ਪਿੰਡ ਆ ਇਹ?
ਇਹ ਬਡਾਲਾ ਪੁੱਤ, ਬਡਾਲਾ,
ਬਡਾਲਾ ਪਿੰਡ।
ਬੰਡਾਲਾ ਪਿੰਡ।
ਬਡਾਲਾ।
ਨਾਲੇ ਪਿੰਡ ਦੇ ਵਿੱਚ ਰਾਸ਼ਨ
ਆ ਪਾਣੀ ਦੇ ਦਿਓ ਬਾਈ।
ਅੱਜ ਫਿਰ ਦੋ ਗਾਈ ਘਰ, ਦੋ ਗਾਈ ਘਰ ਛੱਡ ਗਏ ਤੇ ਆਖਿਆ ਹੈ ਭੁੱਖੀਆਂ ਮਰ ਜਾਣਗੀਆਂ ਤੇ ਵਿਚਾਰੇ ਸਰਪੰਚ ਦੇ ਤਾਂ
ਆ ਮਾਤਾ ਜੀ, ਪਾਣੀ ਛਕ ਲਓ। ਆ ਇੱਕ ਹੋਰ ਦੇ ਦਿਓ ਵੀਰੇ। ਆ ਲਓ ਵੀਰੇ, ਆਹ ਦੇ ਦਿਓ ਸਾਰੀ। ਇਹ ਪਸ਼ੂਆਂ ਲਈ
ਪਸ਼ੂਆਂ ਲਈ ਮਾਤਾ ਲਿਆਈਏ, ਪਸ਼ੂਆਂ ਲਈ ਕੁਛ ਲਾਈਏ ਤਾਂ
ਆਹ ਹੈਗਾ ਤਾਂ
ਲਿਆ ਆਉਨੇ ਮਾਤਾ, ਲੈ ਆਉਨੇ ਕੱਲ, ਲਿਆ ਆਉਨੇ, ਲਿਆ ਆਉਨੇ, ਫੀਡ ਲੈ ਆਉਨੇ।
ਆ ਲੈ ਲਓ ਮਾਤਾ ਜੀ, ਲੈ ਲਓ। ਬਸ ਠੀਕ ਹੈ।
ਠੀਕ ਹੈ ਜੀ, ਠੀਕ ਹੈ ਸੰਗਤ ਜੀ, ਰਾਸ਼ਨ ਠੀਕ।
ਇੱਕ ਉਹ ਥੱਲੇ ਵੜਿਆ ਵਾ, ਉਹਦੇ ਥੱਲੇ ਪਏ ਇੱਕ ਉਹ ਉਹ ਰਾਸ਼ਨ ਵਾਲਾ।
ਦੋ ਗਾਈ ਤੇ ਦੋ
ਅੱਛਾ ਜੀ।
ਕਿੰਨੇ ਪਸ਼ੂ ਆ ਮਾਤਾ, ਕਿੰਨੇ ਪਸ਼ੂ?
ਦੋ ਗਾਈ ਤੇ ਦੋ ਵੱਛੀਆਂ
ਅੱਛਾ, ਚੱਲ ਆਉਨੇ ਮਾਤਾ ਲੈ ਕੇ ਫਿਰ ਫਿਰ
ਤੇ ਉਹ ਘਰ ਛੱਡ ਗਈਆਂ ਵਿਚਾਰੀਆਂ ਦਾ ਭੁੱਖੀਆਂ।
ਪਾਣੀ ਘਰ ਵੀ ਪਾਣੀ ਆ ਮਾਤਾ?
ਝੋਰ ਘਰ ਆਵੇ ਆਵੇ ਪਾਣੀ।
ਓਹੋ, ਦੇਖੋ ਤਾਂ ਕੀ ਹੋਇਆ।
ਕਿੰਨਾ ਕਿੰਨਾ ਕਾ ਬਾਈ?
ਪਾਣੀ ਗੋਡੇ ਤੋਂ ਵੀ ਜ਼ਿਆਦਾ ਸੀ।
ਉਹ ਗੇਟ ਦੇ ਵਿੱਚ ਹੀ ਆ, ਗੇਟ ਤੱਕ ਗਿਆ ਤੁਹਾਡੇ।
ਆ ਛੱਤਾਂ ਆ ਧੋਤੀਆਂ ਹੁਣ ਆੜ।
ਪਰ ਉਹ ਨਿਕਲ ਗਿਆ, ਥੋੜਾ ਰਹਿ ਗਿਆ ਹੁਣ ਥੋੜਾ। ਮਾਤਾ ਹੋ ਜਾਣਾ, ਕੋਈ ਗੱਲ ਨਹੀਂ, ਘਬਰਾ ਨਾ ਮਾਤਾ, ਹੋ ਜਾਣਾ ਠੀਕ।
ਹਾਂ, ਇਹ ਮ- ਰੱਬ ਦੇ ਆਸਰੇ ਭਰਾਵਾ ਘਰ ਛੱਡ ਕੇ ਤੇ ਚਲੇ ਗਏ।
ਹਾਂ ਬਸ। ਵਾਹਿਗੁਰੂ
ਕੀ ਕਰਦੇ ਫਿਰ ਵੀ ਆਖਿਆ ਵੀ ਆਪ ਨੂੰ ਰੁੱਝ ਗਏ।
ਹੈਲੋ,
ਵਾਹਿਗੁਰੂ।
ਹੈਂ?
ਹਾਂਜੀ।
ਇੱਕ ਕੋਠਿਆਂ ਦੀਆਂ ਛੱਤਾਂ ਤੈਨੂੰ ਪਤਾ ਬਾਲਿਆਂ ਵਾਲੀਆਂ ਕੋਠਿਆਂ ਤੇ ਚੜਿਆ ਵੀ ਨਹੀਂ ਸੀ।
ਅਸੀਂ ਵੀਰ ਕਿਹੜੇ ਪਾਸੇ ਆ ਭਾਜੀ ਆਪਾਂ?
ਨਹੀਂ ਸੂਤ ਹੁੰਦੇ ਜੀ।
ਆਪਾਂ ਨੀਚੇ ਵਾਲੇ ਪਾਸੇ ਆ ਗਏ।
ਜੀ ਬਾਜਵਾ ਅੱਜ ਭਰਾ ਸਾਡਾ ਵੀ ਪਹੁੰਚਿਆ ਜੀ ਅੱਜ Baba Deep Singh Sewa Dal ਦੀ ਟੀਮ ਦੇ ਨਾਲ ਸੇਵਾਵਾਂ ਨਿਭਾਉਣ ਦੇ ਲਈ। ਗੁਰਬੀ ਭਾਜੀ, ਇਹ ਵੀ ਵਿਚਾਰਾ ਉਦਣ ਦਾ ਹੀ ਫੋਨ ਲੱਗਾ ਕਰਨ ਸਾਡੇ ਹੀ, ਮੈਂ ਕਿਹਾ ਸੀ ਦੌੜ ਭੱਜੀ ਲੱਗੀ ਹੋਈ ਸੀ ਤੇ ਅੱਜ ਭਰਾ ਉਦੋਂ ਦੇ ਹੀ ਸਪੋਰਟ ਕਰਨ ਡਿਆ ਜਥੇਬੰਦੀ ਦੀ ਤੇ ਅੱਜ ਨਾਲ ਵਲੰਟੀਅਰ ਤੌਰ ਤੇ ਵੀ ਨਾਲ ਸੇਵਾਵਾਂ ਕਰ ਰਿਹਾ, ਰਾਸ਼ਨ ਵੰਡ ਰਿਹਾ ਭਰਾ ਸਾਡਾ ਆਣ ਕੇ ਨਾਲ ਲੈ ਕੇ।
ਬਹੁਤ ਚੜ੍ਹਦੀ ਕਲਾ, ਬੜਾ ਚੰਗਾ ਲੱਗਦਾ ਸਾਡੇ ਭਰਾ।
ਇਹ ਅਸਲੀ ਸੇਵਾ ਤੇ ਭਾਜੀ ਹੁਣਾਂ ਦੀ ਆ। ਚਲੋ ਅਸੀਂ ਨਾਲ ਸਹਿਯੋਗ ਕਰਨ ਆਏ ਆ।
ਨਹੀਂ ਚਲੋ ਹਾਂ ਵੀ ਆਪਣਾ।
ਵੱਡੀ ਖੁਸ਼ੀ ਦੀ ਗੱਲ ਇਹ ਆ ਕਿ ਸਾਰਾ ਪੰਜਾਬ ਇਕੱਠਾ ਅੱਜ, ਹਨਾ,
ਇਕੱਠਾ ਹੈ।
ਬਿਲਕੁਲ ਜੀ ਬਿਲਕੁਲ, ਹਾਂ ਇਹ ਗੱਲ
ਪੂਰਾ ਯੂਥ ਇਕੱਠਾ ਹੈ। ਇਹ ਬੜੀ ਵੱਡੀ ਗੱਲ ਆ, ਇਹ ਖੁਸ਼ੀ ਦੀ ਗੱਲ ਆ। ਨਾ ਪੰਜਾਬ ਕਦੀ ਮਰ ਸਕਦਾ, ਨਾ ਕਦੀ ਮਰਨਾ।
ਬਿਲਕੁਲ ਜੀ, ਇੰਨਾ ਕੁ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਬਿਲਕੁਲ ਜੀ। ਬਾਜਵਾ ਨੇ ਕਿਹਾ ਅੱਜ। ਇਹ ਕਿਹੜਾ ਪਿੰਡ? ਬਡਾਲਾ ਪਿੰਡ ਆ ਨਾ ਜੀ ਬਾਈ?
ਇਹ ਬੰਡਾਲਾ ਪਿੰਡ ਹੈ ਜੀ।
ਬਡਾਲਾ ਪਿੰਡ ਦੇ ਵਿੱਚ ਅੱਜ
ਬਾਬਾ ਜੀ, ਕੋਈ ਲੋੜ ਨਹੀਂ।
ਅੱਜ ਦੀ ਜਿਹੜੀ ਸੇਵਾ ਨਾ, ਇਹ ਵੀਰ ਬਾਸਮੇ ਤੋਂ, ਮੁਹਾਲੀ ਜ਼ਿਲ੍ਹੇ ਤੋਂ ਸਾਰੀ ਰਾਸ਼ਨ ਦੀ ਸੇਵਾ ਕਰ ਰਿਹਾ।
ਦੱਸੋ।
ਪੰਜ ਬੋਟ ਆਪਣੀ ਸੰਸਥਾ Baba Deep Singh ਸੰਸਥਾ ਜਿਹੜੀ ਉਹ ਸਹਿਯੋਗ ਕਰ
ਹਾਂ, Baba Deep Singh Sewa Dal ਦਾ।
ਹਾਂਜੀ, ਪਿੰਡ ਸ਼ੰਭੂ ਸ਼ੰਭੂ ਬਾਰਡਰ ਵਾਲੇ ਆ ਜੀ, ਪਿੰਡ ਬਾਸਮੇ ਤੋਂ ਸੇਵਾ ਲੈ ਕੇ ਆਏ ਆ ਜੀ।
ਰਹੀ ਹੈ।
ਚਾਰ ਟਰੈਲੀਆਂ, ਦੋ ਚਾਰੇ ਦੀਆਂ, ਦੋ ਸੁੱਕੇ ਰਾਸ਼ਨ ਦੀਆਂ, ਮੈਡੀਕਲ ਸੇਵਾਵਾਂ ਵੀ ਲੈ ਕੇ ਆਏ ਆ।
ਠੀਕ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ,
ਬਾਬਾ ਜੀ, ਇਹ ਬਹੁਤ ਦੁੱਖ ਹੁੰਦਾ ਦੇਖ ਕੇ, ਸਾਡੇ ਵੀਰਾਂ ਨੂੰ ਚੜ੍ਹਦੀ ਕਲਾ ਬਖਸ਼ੇ ਪ੍ਰਮਾਤਮਾ।
ਬਹੁਤ ਵਧੀਆ।
ਬਾਕੀ ਆ ਵੀਰ ਹੁਣੀ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਪੰਜਾਬ ਦੇ ਨਾਲ ਖੜਨ ਲਈ।